ਛਿਹੱਤਰਵੇਂ ਗਣਤੰਤਰ ਦਿਵਸ ਦੀ ਮੈਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪੰਜਾਬ ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਔਰ ਜਿਹੜੇ ਸਾਡੇ ਭਾਰਤੀ ਬਾਹਰ ਦੇਸ਼ਾਂ 'ਚ ਵਸਦੇ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਡੇ ਸੰਵਿਧਾਨ ਨਿਰਮਾਤਾ ਸ- ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨ ਬਣਾਇਆ, ਚਾਹੇ ਅਸੀਂ ਇੱਥੇ ਵੱਖ-ਵੱਖ ਧਰਮ ਨੇ, ਵੱਖ-ਵੱਖ ਕਾਸਟ ਨੇ, ਲੇਕਿਨ ਉਹਨਾਂ ਦੇ ਸੰਵਿਧਾਨ ਬਣਾਏ ਨੂੰ ਅੱਜ ਇੰਡੀਆ ਨੂੰ ਇਕੱਠਾ ਰੱਖਿਆ ਹੋਇਆ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਔਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਬਣੀ ਹੈ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਦਿੱਤਾ ਗਿਆ। ਹਰ ਇੱਕ ਆਫਿਸ ਦੇ ਵਿੱਚ ਉਹਨਾਂ ਦਾ ਫੋਟੋ ਲੱਗੀ ਹੈ ਤੇ ਇਹ ਦਰਸਾਉਂਦਾ ਹੈ ਕਿ ਜੋ ਉਹਨਾਂ ਨੇ ਸਿੱਖਿਆ ਦਿੱਤੀ ਹੈ ਸਾਨੂੰ, ਜੋ ਰਸਤੇ ਤੇ ਚਲਾਇਆ, ਮਾਨ ਸਰਕਾਰ ਉਹ 'ਤੇ ਚੱਲ ਰਹੀ ਹੈ।
ਆਪਣਾ ਜਿਸ ਤਰ੍ਹਾਂ ਅ, ਸ਼ਹੀਦਾਂ ਦੀ ਧਰਤੀ ਆ, ਹਰ ਸਾਲ ਇੱਥੇ ਕੋਈ ਨਾ ਮੰਤਰੀ ਸਾਹਿਬ ਦੀ ਕਿਤੇ ਆਮਦ ਜਿਹੜੀ ਨਾ ਹੋਣ ਦਾ ਮਤਲਬ ਕੀ ਕਾਰਨ ਹੈ ਲੋਕ
ਸਰਕਾਰ ਤਾਂ ਇਹ ਹੈ ਕਿ ਮੰਤਰੀ ਸਿਰਫ ਪੰਦਰਾਂ ਨੇ, ਠੀਕ ਹੈ ਜੀ, ਡਿਸਟ੍ਰਿਕਟ ਜ਼ਿਆਦਾ ਨੇ, ਤਾਂ ਸਾਰੇ ਪੋਸੀਬਲ ਹੀ ਨਹੀਂ। ਸੋ ਸਾਰੇ ਕਿਤੇ ਕਿਤੇ ਹੁੰਦੇ। ਪਿਛਲੀ ਵਾਰ ਅ, ਮ- ਪਹਿਲਾਂ ਅਮਨ ਅਰੋੜਾ ਜੀ ਆਏ ਸੀ ਇੱਕ ਵਾਰ ਤੇ ਅਗਲ ਚੇਤਨ ਜੋੜੇ ਮਾਜਰਾ ਸਾਹਿਬ ਵੀ ਆਏ ਸੀ, ਤੇ ਕੁਛ ਤਾਂ ਡਿਸਟ੍ਰਿਕਟ ਐਸੇ ਹੈ ਨਾ ਜਿੱਥੇ ਨਹੀਂ ਜਾ ਸਕਣਗੇ ਕਿਉਂਕਿ ਮੰਤਰੀਆਂ ਦੀ ਗਿਣਤੀ ਇੰਨੀ ਆ।
ਅੱਜ ਇਸ ਪਵਿੱਤਰ ਧਰਤੀ ਤੇ ਮਨਾਏ ਜਾ ਰਹੇ ਛਿਹੱਤਰਵੇਂ ਗਣਤੰਤਰ ਦਿਵਸ ਦੀਆਂ ਮੈਂ ਸਮੁੱਚੇ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ। ਮੇਰੇ ਲਈ ਇਹ ਬੜੇ ਫਖਰ ਦੀ ਗੱਲ ਹੈ ਕਿ ਮੈਨੂੰ ਇਹ ਮੌਕਾ ਮਿਲਿਆ ਅੱਜ ਆ ਕੇ ਇੱਥੇ ਝੰਡੇ ਦੀ ਰਸਮ ਅਦਾ ਕਰਨ ਦਾ ਫਰਜ਼ ਨਿਭਾਉਣ ਦਾ। ਆਪਣਾ ਪ੍ਰੋਗਰਾਮ ਬਹੁਤ ਹੀ ਵਧੀਆ ਸੀ। ਸਕੂਲਾਂ ਦੇ ਬੱਚਿਆਂ ਨੇ ਬਹੁਤ ਹੀ ਅੱਛਾ ਕਾਰਜਕ੍ਰਮ ਪੇਸ਼ ਕੀਤਾ, ਦੇਸ਼ ਭਗਤੀ ਨਾਲ ਭਰਿਆ ਹੋਇਆ ਸੀ। ਇਸ ਤੋਂ ਇਲਾਵਾ ਜਿਹੜੀਆਂ ਝਾਂਕੀਆਂ ਹੈ, ਉਹ ਵੀ ਬਹੁਤ ਵਧੀਆ ਸੀ। ਉਹਨਾਂ ਨੂੰ ਅਸੀਂ ਪ੍ਰਾਈਜ਼ ਵੀ ਦਿੱਤਾ ਹੈ ਫਸਟ, ਸੈਕਿੰਡ ਐਂਡ ਥਰਡ ਨੂੰ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਆਓ ਆਪਾਂ ਪੂਰੀ ਆਪਣੇ ਦੇਸ਼ ਪ੍ਰਤੀ ਪੂਰੀ ਨਿਸ਼ਠਾ ਰੱਖੀਏ ਤੇ ਦੇਸ਼ ਦਾ ਤੇ ਆਪਣੇ ਸੂਬੇ ਦਾ ਮਾਣ ਵਧਾਉਣ ਲਈ ਸਾਰੇ ਉਪਰਾਲੇ ਕਰੀਏ। ਜੈ ਹਿੰਦ।